ਨਾਲੇ ਇਹਨੂੰ ਬਿੱਜੂ ਨੂੰ ਮੈਂ ਤਾਂ ਬਥੇਰਾ ਸਮਝਾਉਂਦੀ ਸੀ ਵੀ ਅੱਜ ਕੱਲ ਦੇ ਟਾਈਮ 'ਚ ਕੋਈ ਨਹੀਂ ਕਿਸੇ ਦਾ ਸਕਾ, ਵੀ ਤੈਨੂੰ ਖਾ ਚੱਟ ਕੇ ਤੇਰੇ ਲੱਤ ਮਾਰਨਗੇ।
ਜੇ ਮੈਂ ਨਾ ਇਹਦੇ ਤੇ ਯਕੀਨ ਕਰਦਾ, ਜੇ ਨਾ ਇਹਦੇ ਤੇ ਯਕੀਨ ਕਰਦਾ, ਇਹਦੇ ਕਹੇ ਤੇ ਮੈਂ ਬੈਂਕ 'ਚ ਗਿਆ ਪਤਾ ਕਰਨ, ਉੱਥੋਂ ਸਾਰਾ ਕੁਝ ਪਤਾ ਲੱਗਿਆ ਮੈਨੂੰ।
ਵਧੀਆ ਇਹਦੀਆਂ ਅੱਖਾਂ ਖੁੱਲ ਗਈਆਂ।
ਭੂਆ, ਮੇਰੀ ਗੱਲ ਸੁਣ, ਤੇਰੇ ਨਾਲ ਜੰਮਣ ਮਰਨ ਦਾ ਮੇਰਾ ਮੁੱਕਿਆ ਭਾਈ, ਤੂੰ ਮੇਰੇ ਨਾਲ ਬੜੀ, ਮੈਂ ਤੇਰੇ ਨਹੀਂ ਪੈਰ ਧਰਦਾ।
ਫੇਰ ਆਪੇ ਹੀ ਜਵਾਕ ਮਾੜੇ ਆ, ਫੇਰ ਬਗਾਨੀਆਂ ਧੀਆਂ ਨੂੰ ਕਹਿਣ ਲੱਗ ਜਾਂਦੀਆਂ, ਸਾਡੀ ਤਾਂ ਭਤੀਜ ਨੂੰ ਇਹੋ ਜਿਹੇ ਗਏ ਘਰ ਦੀ ਆਈ ਆ, ਸਾਡੇ ਭਤੀਜੇ ਨੂੰ ਮਗਰ ਲਾ ਲਿਆ, ਵਰਤਨ ਨਹੀਂ ਦਿੰਦੀ। ਹੁਣ ਦੱਸ ਵੀ ਇੱਥੇ ਭਤੀਜ ਨੂੰ ਕੀ ਕਰੇ, ਜਦੋਂ ਤੂੰ ਤਾਂ ਸਾਡਾ ਘਰ ਜਾੜਨ ਨੂੰ ਫਿਰਦੀ ਆ। ਸਾਡੇ ਜਵਾਕਾਂ ਬਾਰੇ ਘੱਟੋ ਘੱਟ ਸੋਚ ਲਓ, ਸਾਡੇ ਬਾਰੇ ਨਹੀਂ ਸੋਚਣਾ ਤਾਂ।
ਨਾਲੇ ਭੂਆ, ਇਦੋਂ ਪਹਿਲਾਂ ਮੈਂ ਤੈਨੂੰ ਕੁਝ ਹੋਰ ਕਹਾਂ, ਸਾਡੇ ਘਰੋਂ ਵਗ ਜਾ, ਮੁੜ ਕੇ ਝਾਕੀ ਨਾ ਸਾਡੇ ਘਰ ਕਣੀ, ਨਾ ਤੂੰ ਨਾ ਫੁੱਫੜ। ਹਾਂ, ਮੇਰੀ ਭੈਣ ਜਦੋਂ ਮਰਜ਼ੀ ਆਵੇ ਜਾਵੇ।
ਵਾਕਈ? ਹੈ ਨਹੀਂ ਅੱਜ ਕੱਲ ਭੋਲੇ ਬਣ ਕੇ ਰਹਿਣ ਦਾ ਟਾਈਮ, ਵੀ ਜਿੰਨਾ ਇਹ ਭੋਲਾ ਸੀ ਤੁਸੀਂ ਓਨਾ ਹੀ ਇਹਨੂੰ ਥੱਲੇ ਲਾਈ ਜਾਂਦੇ ਸੀ ਤੇ ਓਨਾ ਹੀ ਥੱਲੇ ਲਾਈ ਜਾਂਦੇ ਸੀ। ਚਲਾਕੀਆਂ ਦੀ ਵੀ ਹੱਦ ਹੁੰਦੀ ਆ। ਨਾਲੇ ਆ ਜਿਹੜਾ ਮਾਂ ਪਿਓ ਕੁਛ ਕਰਦਾ ਹੁੰਦਾ ਨਾ, ਉਹ ਬਾਅਦ ਚ ਧੀਆਂ ਪੁੱਤਾਂ ਨੂੰ ਲੇਖੇ ਦੇਣੇ ਪੈਂਦੇ ਆ। ਕੱਲ ਕਲਾ ਨੂੰ ਤੇਰੀ ਕੁੜੀ ਉੱਥੇ ਬਾਹਰ ਜਾ ਕੇ ਫਸ ਜਾਂਦੀ, ਫਿਰ ਕਿਹਦੀ ਮਾਂ ਨੂੰ ਮਾਸੀ ਆਖਦੇ ਤੁਸੀਂ?